ਪਾਣੀ ਦਾ ਸੰਕਟ ਐਵੇਂ ਖੜਾ ਕਰਤਾ ਸਾਡੇ ਨਾਲ। ਹਰ ਰੋਜ਼ ਤੀਜੇ ਦਿਨ ਕੋਈ ਨਾ ਕੋਈ ਪੰਗਾ ਸਾਨੂੰ ਖੜਾ ਕਰੀ ਰੱਖਦੇ ਆ। ਅਸੀਂ ਨਸ਼ਿਆਂ ਵਿਰੁੱਧ ਲੜ ਰਹੇ ਹਾਂ, ਇਧਰੋਂ ਬਾਰਡਰ ਤੇ ਟੈਨਸ਼ਨ ਹੋਈ ਪਈ ਹੈ, ਉਹ ਵੀ ਅਸੀਂ ਲੜਨਾ, ਸਾਡੇ ਹੀ ਸਾਡੇ ਇੱਥੇ ਸਾਡੇ ਹੀ ਯੋਧੇ ਲੜਨਗੇ, ਉਹ ਚ ਵੀ ਉਹ ਚ ਵੀ ਖੜੇ ਨੇ। ਸਾਡੀ ਪਹਿਲੀ ਗੋਲੀ ਪੰਜਾਬੀਆਂ ਦੇ ਹਿੱਕ 'ਚ ਹੀ ਆਉਂਦੀ ਹੈ, ਉਦੋਂ ਲੜੀ ਜਾਂਦੇ। ਇਧਰੋਂ ਨਵਾਂ ਪੰਗਾ ਪਾਤਾ ਹਰਿਆਣੇ ਵਾਲਿਆਂ, ਕਹਿੰਦੇ ਪਾਣੀ ਦਿਓ ਸਾਡਾ। ਅਸੀਂ ਪਾਣੀ ਹੈ ਹੀ ਨਹੀਂ ਜਦੋਂ, ਕਿੱਥੋਂ ਦੇ ਦਈਏ? ਨਾ ਜੀ, ਰਾਤੋਂ ਰਾਤ ਅਸੀਂ ਬੀਐਮਬੀ ਦੇ ਚੇਅਰਮੈਨ ਬਦਲ ਦਾਂਗੇ, ਅਸੀਂ ਆਹ ਕਰ ਦਾਂਗੇ, ਅਫਸਰ ਬਦਲ ਕੇ ਹਰਿਆਣੇ ਦੇ ਲਾ ਲੇ, ਆ ਛੱਡੋ ਵੀ ਪਾਣੀ ਪਚਾਸੀ ਸੌ। ਮੈਂ ਕਿਹਾ ਆ ਜਾਓ ਫਿਰ, ਪਾਣੀ ਵਾਸਤੇ ਤਾਂ ਫਿਰ ਅਸੀਂ ਮਰ ਮਿਟਦੇ ਆ। ਮੈਂ ਜਦੋਂ ਪਾਣੀ ਦੀ ਵਾਰੀ ਲਾਉਣ ਜਾਂਦਾ ਸੀ ਨਾ, ਮੈਂ ਪਾਣੀ ਦੀ ਗੱਲ ਦੱਸਦਾ ਤੁਹਾਨੂੰ, ਕਿੰਨਾ ਪਾਣੀ ਜਿਹੜਾ ਸਾਡੇ ਲਈ ਇੰਪੋਰਟੈਂਟ ਹੈ, ਕਿੰਨਾ ਸਾਡੀ ਲਾਈਫ ਲਾਈਨ ਹੈ, ਔਰ ਪਾਣੀ ਵਾਸਤੇ ਕਿੰਨੇ ਅਸੀਂ ਇਮੋਸ਼ਨਲ ਜਾਂ ਜਜ਼ਬਾਤੀ ਹਾਂ। ਮੈਂ ਜਦੋਂ ਪਾਣੀ ਲਾਉਣ ਜਾਂਦਾ ਸੀ, ਉਸ ਨੱਕੇ ਤੇ ਜਿਹੜਾ ਕੱਸੀ ਦਾ ਪਾਣੀ ਆਉਂਦਾ ਸੀ, ਸਾਡੇ ਪੰਜ ਏਕੜ ਸੀ ਉਸ ਨੱਕੇ ਤੇ, ਪੰਦਰਾਂ ਮਿੰਟ ਇੱਕ ਏਕੜ ਦੇ ਮਿਲਦੇ ਆ, ਪਚੱਤਰ ਮਿੰਟ ਸੀ ਸਾਡੇ, ਸਵਾ ਕੁ ਬਾਰਾਂ ਉਹਨੇ ਅਗਲੇ ਬੰਦੇ ਨੇ ਵੱਢਣਾ ਹੁੰਦਾ ਸੀ। ਮੈਂ ਇਧਰੋਂ ਮੈਂ ਜਾਂਦਾ ਸੀ, ਸੋਲਾਂ ਪੰਦਰਾਂ ਸੋਲਾਂ ਸਾਲ ਦਾ ਸੀ, ਨੱਕਾ ਹੀ ਵੱਢਣਾ ਹੁੰਦਾ ਸੀ, ਬਾਅਦ ਚ ਤਾਂ ਖੇਤ ਚ ਪਈ ਜਾਣਾ ਹੁੰਦਾ। ਤਾਂ ਵੀਰੋ, ਜਿਹੜਾ ਅਗਲਾ ਬੰਦਾ ਸੀ ਜਿਹਨੇ ਅਗਲਾ ਵੱਢਣਾ ਹੁੰਦਾ ਸੀ, ਉਹ ਬਾਰਾਂ ਦਸ ਤੇ ਆ ਜਾਂਦਾ ਸੀ, ਬਾਰਾਂ ਬਾਰਾਂ ਪੰਜ ਤੇ ਵੀ ਆ ਜਾਂਦਾ ਸੀ। ਇੱਕ ਤਾਂ ਕਹੀ ਲਿਆਉਂਦਾ ਸੀ ਉਹ, ਚਲੋ ਕਹੀ ਐਂ ਕਹੀ ਧਰ ਦਿੰਦਾ ਸੀ, ਨਾਲ ਹੀ ਤਿੱਖਾ ਕੀਤਾ ਹੋਇਆ ਗੰਡਾਸਾ ਉਹ ਵੀ ਨਾਲ ਹੀ ਧਰ ਦਿੰਦਾ ਸੀ ਐ ਮੇਰੇ ਸਾਹਮਣੇ। ਇੱਕ ਵਾਰੀ, ਦੋ ਵਾਰੀ, ਪੰਜ ਵਾਰੀ। ਇੱਕ ਦਿਨ ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ ਬਿਕਰਾ ਯਾਰ, ਕਹੀ ਨਾਲ ਤਾਂ ਤੂੰ ਨੱਕਾ ਵੱਢਣਾ, ਆ ਗੰਡਾਸਾ ਕਾਹਦੇ ਵਾਸਤੇ ਲੈ ਕੇ ਆਉਣਾ ਹੁੰਦਾ? ਕਹਿੰਦਾ ਪਈ ਕਈ ਵਾਰੀ ਇੱਕ ਅੱਧੇ ਮਿੰਟ ਦਾ ਰੌਲਾ ਪੈ ਸਕਦਾ ਇੱਥੇ। ਉਹ ਮੈਂ ਕਿਹਾ ਭਰਾਵਾ, ਤੂੰ ਇੱਕ ਮਿੰਟ ਪਹਿਲਾਂ ਹੀ ਵੱਢ ਲਈ, ਤੂੰ ਮੇਰੀ ਗਰਦਨ ਨਾ ਵੱਢ ਦੀਂ ਕਿਤੇ। ਸੋ ਇਹ ਤਾਂ ਇਸ ਤੱਕ ਇਸ ਲੈਵਲ ਤੇ ਜਾਂਦੇ ਆ ਕਿ ਕਹੀ ਦੇ ਨਾਲ ਗੰਡਾਸਾ ਲੈ ਕੇ ਜਾਂਦੇ ਆ ਅਸੀਂ ਪਾਣੀ ਵਾਸਤੇ। ਕਤਲ ਹੋਏ ਹੋਏ ਨੇ ਪਾਣੀ ਵਾਸਤੇ। ਤੇ ਸਾਡੇ ਘਰੋਂ ਤੁਸੀਂ ਬਿਨਾਂ ਪੁੱਛੇ ਸਾਨੂੰ ਸਾਨੀ ਸਾਡੇ ਸਾਈਨ ਨਹੀਂ ਹੋਏ, ਅਸੀਂ ਮਨਾ ਕਰ ਰਹੇ ਹਾਂ, ਸਾਡੀ ਸਹਿਮਤੀ ਹੈ ਨਹੀਂ, ਤੇ ਸਾਡੇ ਕਹਿੰਦੇ ਨੋਜੀ ਨੰਗਲ ਵਾਲੇ ਨੱਕੇ ਖੋਲ ਦੋ। ਮੈਂ ਕਿਹਾ ਆ ਜਾਓ ਫਿਰ, ਨੱਕੇ ਖੋਲ ਲਿਓ, ਆ ਜਾਓ। ਖੋਲ ਲਿਆ ਨੱਕਾ ਫਿਰ, ਐ ਧੱਕੇ ਨਾਲ ਸਾਤੋਂ ਪਾਣੀ ਲੈ ਜਾਓਗੇ? ਸੋ ਵੀਰੋ, ਇਹ ਇਹ ਨਹੀਂ ਚੱਲਣਾ। ਇਹ ਪਹਿਲਾਂ ਕਹਿੰਦੇ ਜੀ, ਉਹਨਾਂ ਕੋਲੇ ਇੱਕੋ ਹੀ ਤਰਕ ਹੈ, ਕਹਿੰਦੇ ਜੀ ਪਹਿਲਾਂ ਸਾਨੂੰ ਮਿਲਦਾ ਹੁੰਦਾ ਸੀ ਐਂ ਦੋ ਤਿੰਨ ਮਹੀਨੇ ਫਾਲਤੂ ਪਾਣੀ। ਉਹ ਮੈਂ ਕਿਹਾ ਪਹਿਲਾਂ ਵਾਲੇ ਚਲੇ ਗਏ, ਪਹਿਲਾਂ ਵਾਲੇ ਜ਼ਮਾਨੇ ਚਲੇ ਗਏ, ਉਹਨਾਂ ਨੇ ਹਿਸਾਬ ਕਿਤਾਬ ਰੱਖੇ ਹੀ ਨਹੀਂ। ਉਹਨਾਂ ਨੇ ਕੀ ਪਾਣੀ ਤੋਂ, ਇੱਕ ਮਹਿਲਾਂ ਵਾਲਾ ਸੀ ਜਿਹੜਾ ਪਹਿਲਾਂ ਵਾਲਾ ਸੀ, ਇੱਕ ਮਹਿਲਾਂ ਵਾਲਾ ਸੀ ਜਿਨ੍ਹਾਂ ਦੇ ਸੋਨੇ ਦੀਆਂ ਟੂਟੀਆਂ ਚੋਂ ਪਾਣੀ ਆਉਂਦਾ ਹੋਵੇ, ਉਹਨਾਂ ਨੂੰ ਕੀ ਪਤਾ ਨੱਕਿਆਂ ਦਾ ਕੀ ਹੁੰਦਾ। ਇੱਕ ਦੂਜੇ ਸੀ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੁਣ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਉਹ ਤਾਂ ਨਹਿਰਾਂ ਕਹਿੰਦਾ ਸਾਡੇ ਵਾਲੇ 'ਚ ਪਾਣੀ ਵਧਾ ਦਿਓ, ਇੱਧਰ ਲੈਣਾ ਇੱਧਰ ਲੈ ਜਾਓ, ਜਿੱਧਰ ਮਰਜ਼ੀ ਲੈ ਜਾਓ। ਉਹ ਆਦਤਾਂ ਪਈਆਂ ਹੋਈਆਂ ਸੀ, ਹੁਣ ਅਸੀਂ ਉਹ ਬੰਦ ਕਰਤੀਆਂ, ਹੁਣ ਤੜਫਦੇ ਨੇ ਕਿਉਂਕਿ ਹੁਣ ਆਪਾਂ ਕੱਸੀਆਂ ਚਲਾ ਲਈਆਂ, ਹੁਣ ਆਪਾਂ ਰਜਵਾਹੇ ਸੂਏ ਚਲਾ ਲਏ, ਹੁਣ ਆਪਣਾ ਪਾਣੀ ਆਪ ਹੀ ਵਰਤਣ ਲੱਗ ਗਏ ਆਪਾਂ। ਪਹਿਲਾਂ ਪਤਾ ਹੀ ਨਹੀਂ ਹੁੰਦਾ ਸੀ ਉਹਨਾਂ ਨੂੰ, ਪਹਿਲਾਂ ਬੰਦ ਸੀ ਸਾਰਾ ਕੁਝ, ਬੰਦ ਪਈਆਂ, ਉਹਨਾਂ ਦਰਖਤ ਉੱਗੇ ਪਏ ਸੀ ਸੂਇਆਂ 'ਚ, ਕੱਸੀਆਂ ਲੋਕਾਂ ਨੇ ਵਾਹ ਲੀਆਂ ਸੀ ਪਿਆਰ ਨਾਲ, ਉਹਨਾਂ ਨੇ ਛੱਡ ਵੀ ਦਿੱਤੀਆਂ ਲੋਕਾਂ ਨੇ ਕਿ ਇੱਥੋਂ ਦੀ ਜਾਂਦੀ ਸੀ ਜੀ। ਅਸੀਂ ਕਿਹਾ ਤੂੰ ਕੋਈ ਗੱਲ ਨਹੀਂ, ਥੱਲੇ ਪਾਈਪ ਪਾ ਲੈਣ ਦੇ, ਤੂੰ ਭਾਵੇਂ ਉੱਤੇ ਬੀਜ ਲੈ, ਕੋਈ ਗੱਲ ਨਹੀਂ, ਨੱਕਾ ਤੇਰਾ ਵੀ ਰੱਖ ਦਾਂਗੇ। ਸੋ ਥੱਲੋਂ ਦੀ ਪਾਈਪਾਂ ਪਾ ਰਹੇ ਹਾਂ, ਪਾਈਪਾਂ ਨਹੀਂ ਮਿਲ ਰਹੀਆਂ ਪੰਜਾਬ 'ਚੋਂ, ਬੰਗਲੌਰ ਤੋਂ ਪਾਈਪਾਂ ਮੰਗਾ ਰਹੇ ਹਾਂ ਅਸੀਂ, ਔਰ ਪਾਈਪਾਂ ਐਸੀਆਂ ਨੇ ਤੀਹ ਸਾਲ ਪਾਈਪ ਕਿਤੇ ਨਹੀਂ ਜਾਂਦੀ ਜੀ, ਉਹ 'ਚ ਕੋਈ ਮੋਰੀ ਜਾਂ ਲੀਕੇਜ ਨਹੀਂ ਹੋਊਗੀ। ਆ ਇਹਨਾਂ ਵਾਲਾ ਕੰਮ ਨਹੀਂ ਹੈਗਾ, ਸੀਵਰੇਜ ਮੂਹਰੋਂ ਮੂਹਰੋਂ ਪਾਈ ਜਾਂਦੇ, ਮਗਰ ਲੀਕ ਹੋਈ ਜਾਂਦਾ ਰਹਿੰਦਾ। ਫਰਾਂਸ ਤੇ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਫਰਾਂਸ ਤੇ ਲੰਡਨ ਵਾਲਿਆਂ ਨੇ ਆਪਸ ਦੇ ਵਿੱਚ ਸੰਧੀ ਕੀਤੀ ਵੀ ਸਮੁੰਦਰ ਦੇ ਥੱਲੋਂ ਦੀ ਰੇਲ ਲੰਘਾਉਣੀ ਹੈ, ਅੱਧੀ ਸੁਰੰਗ ਤੁਸੀਂ ਬਣਾ ਲਓ, ਅੱਧੀ ਅਸੀਂ ਬਣਾ ਲਾਂਗੇ, ਐ ਮੈਚ ਕਰ ਦਾਂਗੇ ਉੱਥੇ। ਅੱਧੀ ਉਹ ਬਣਾਉਣ ਲੱਗੇ ਫਰਾਂਸ ਤੋਂ, ਪੈਰਿਸ ਤੋਂ ਲੰਡਨ, ਅੱਧੀ ਉਹ ਬਣਾਉਣ ਲੱਗ ਗਏ, ਇੰਜੀਨੀਅਰਿੰਗ ਕਮਾਲ, ਅੱਧੀ ਉਹ ਬਣਾਉਣ ਲੱਗ ਗਏ, ਲਿਆ ਕੇ ਐ ਫਿੱਟ ਕਰਤੀਆਂ, ਇੱਕ ਸੈਂਟੀਮੀਟਰ ਦਾ ਵੀ ਫਰਕ ਨਹੀਂ ਪਿਆ, ਜੋੜਤੀਆਂ। ਅੱਜ ਲੰਡਨ ਤੋਂ ਪੈਰਿਸ ਸਮੁੰਦਰ ਦੇ ਥੱਲੋਂ ਦੀ ਟ੍ਰੇਨ ਜਾਂਦੀ ਹੈ। ਤਾਂ ਦੋ ਹਜ਼ਾਰ ਮੇਰੇ ਖਿਆਲ ਚ ਦਸ ਬਾਰਾਂ ਦੀ ਗੱਲ ਹੋਣੀ, ਅਕਾਲੀਆਂ ਦੀ ਸਰਕਾਰ ਸੀ, ਇਹਨਾਂ ਨੇ ਵੀ ਆਖਿਆ ਵੀ ਬਠਿੰਡੇ ਵੀ ਕਰੀਏ ਆਪਾਂ ਇਦਾਂ ਹੀ ਲੰਡਨ ਤੇ ਪੈਰਿਸ ਵਾਂਗੂ, ਵੀ ਇਧਰੋਂ ਤੁਸੀਂ ਸੀਵਰੇਜ ਪਾਉਂਦੇ ਆਇਓ ਬਠਿੰਡੇ ਦੇ ਪਰਲੇ ਪਾਸਿਓਂ ਲਾਈਨਾਂ ਤੋਂ, ਇਧਰੋਂ ਅਸੀਂ ਇਹ ਐਂ ਫਿਰ ਆਪਾਂ ਲਾਈਨਾਂ ਦੇ ਥੱਲੇ ਗੱਡੀ ਦੀਆਂ ਦੇ ਥੱਲੇ ਐਂ ਮੈਚ ਕਰ ਦਾਂਗੇ। ਕਹਿੰਦੇ ਠੀਕ ਹੈ ਜੀ। ਲੱਗ ਗਏ ਉਧਰੋਂ ਇੰਜੀਨੀਅਰ, ਇਧਰੋਂ ਆਪਣੇ ਲੱਗ ਗਏ। ਜਦੋਂ ਕਿਤੇ ਤਿੰਨ ਚਾਰ ਮਹੀਨਿਆਂ ਬਾਅਦ ਉਹਨਾਂ ਨੂੰ ਜੋੜਨ ਦੀ ਵਾਰੀ ਆਈ, ਇੱਕ ਤਿੰਨ ਸੌ ਤਿੰਨ ਸੌ ਮੀਟਰ ਇੱਧਰ ਫਿਰੇ, ਇੱਕ ਇੱਧਰ ਫਿਰੇ, ਐਂ ਐਂ ਫਿਰ ਨੂੰ ਕਹਿੰਦੇ ਇਹ ਕਿੱਧਰ ਆ ਗਏ? ਉਹ ਕਹਿੰਦੇ ਤੁਸੀਂ ਕਿੱਧਰ ਫਿਰਦੇ ਹੋ? ਉਹ ਕਹਿੰਦੇ ਤੁਸੀਂ ਕਿੱਧਰ ਫਿਰਦੇ ਹੋ? ਐਂ ਕੂਣੀ ਮੋੜ ਪਾ ਕੇ ਪਾਇਪ ਪਾਇਆ ਫਿਰ ਜੀ। ਆਹ ਸਾਡਾ ਆਹ ਸਾਡਾ ਪਹਿਲਾਂ ਸਮਾਨ ਹੁੰਦਾ ਸੀਗਾ ਜੀ। ਹਰ ਵਕਤ ਪੱਟੀ ਰੱਖਦੇ ਆ ਜੀ। ਸੜਕ ਬਣਾਉਂਦੇ ਆ, ਨਵੀਂ ਸੜਕ ਬਣੀ ਜਾਂਦੀ ਹੁੰਦੀ ਹੈ, ਟੈਲੀਫੋਨ ਵਾਲੇ ਆਪਣੇ ਦੈਂਤੇ ਜੇ ਲੈ ਕੇ ਖੜੇ ਹੁੰਦੇ ਨੇ, ਕਹਿੰਦੇ ਛੇਤੀ ਬਣਾਓ, ਅਸੀਂ ਇਹਨੂੰ ਪੱਟ ਕੇ ਇਹਦੇ ਵਿੱਚ ਦੀ ਲਾਈਨ ਹੋਇਆ, ਲਾਈਨ ਪਹਿਲਾਂ ਪਾ ਦਿਓ ਟੈਲੀਫੋਨ ਦੀ। ਮਹਿਕਮੇ 'ਚ ਤਾਲਮੇਲ ਹੀ ਨਹੀਂ ਸੀ। ਹੁਣ ਮੈਂ ਬੁਲਾਏ ਸੜਕਾਂ ਦੇ ਠੇਕੇਦਾਰ ਅਫਸਰ ਕਿ ਸੜਕਾਂ ਬਣਨਗੀਆਂ, ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਬਣਨਗੀਆਂ ਪੰਜਾਬ ਦੀਆਂ ਹੁਣ, ਜਿਹੜੀਆਂ ਪਿੰਡਾਂ ਨੂੰ ਜੋੜਦੀਆਂ ਨੇ, ਉਹਦੇ ਵਾਸਤੇ ਪੈਂਤੀ ਸੌ ਕਰੋੜ ਰੁਪਏ ਰੱਖ ਲਿਆ। ਮੈਂ ਸਾਰੇ ਅਫਸਰਾਂ ਨੂੰ ਕਹਿਤਾ, ਟੈਲੀਫੋਨ ਵਾਲੇ, ਸੀਵਰੇਜ ਵਾਲੇ ਜਾਂ ਕੋਈ ਹੋਰ ਅੰਡਰਗਰਾਉਂਡ ਕੋਈ ਤਾਰਾਂ ਤੂਰਾਂ ਪਾਉਣੀਆਂ ਨੇ, ਉਹ ਪਹਿਲਾਂ ਪਾ ਲਓ। ਜੇ ਸੜਕ ਨੂੰ ਬਾਅਦ ਦੇ ਵਿੱਚ ਛੇੜਿਆ ਤੇ ਤੁਸੀਂ ਕਿਹਾ ਜੀ ਅਸੀਂ ਤਾਰ ਪਾਉਣੀ ਹੈ, ਤੁਹਾਨੂੰ ਸਸਪੈਂਡ ਕਰਾਂਗੇ ਅਸੀਂ ਕਿ ਤੁਸੀਂ ਪਹਿਲਾਂ ਕਿਉਂ ਨਹੀਂ ਤਾਰ ਪਾਈ? ਮਹੀਨਾ ਪਹਿਲਾਂ ਸੜਕ ਬਣਨੀ, ਤੁਸੀਂ ਪਹਿਲਾਂ ਕਹਿ ਦਿੰਦੇ, ਮਹੀਨਾ ਲੇਟ ਕਰ ਲੈਂਦੇ ਅਸੀਂ। ਆਹ ਤਾਲਮੇਲ ਦੀ ਲੋੜ ਹੈ ਜੀ। ਪਹਿਲਾਂ ਕੋਈ ਪੁੱਛਦਾ ਹੀ ਨਹੀਂ ਸੀ, ਉਧਰਲੀ ਫਾਈਲ ਉਧਰ ਪਈ ਹੈ, ਇੱਧਰਲੀ ਫਾਈਲ ਇੱਧਰ ਪਈ ਹੈ, ਕੋਈ ਪਤਾ ਹੀ ਨਹੀਂ ਲੱਗਦਾ ਸੀ ਕਿਸੇ ਨੂੰ।
ਸੋ ਇਸ ਕਰਕੇ ਇਹ ਨਕਸ਼ੇ ਬਣਾ ਕੇ ਤੁਰਨਾ ਹੈ। ਮੈਂ ਜਿੱਥੋਂ ਸ਼ੁਰੂ ਕੀਤਾ ਸੀ, ਹਰ ਕੰਮ ਦਾ ਨਕਸ਼ਾ ਬਣਾ ਕੇ ਤੁਰਨਾ ਪੈਂਦਾ। ਅੱਜ ਖੇਤੀ ਵੀ ਜਿਹੜੀ ਹੈ ਉਹ ਕੱਲਾ ਪਾਣੀ ਛੱਡਣ ਨਾਲ ਜਾਂ ਬੀਜਣ ਨਾਲ ਨਹੀਂ ਹੁੰਦੀ, ਹਰ ਬੂਟੇ ਨਾਲ ਗੱਲ ਕਰਨੀ ਪੈਂਦੀ ਹੈ, ਹਰ ਪੱਤੇ ਨਾਲ ਕੰਪਿਊਟਰ ਜੋੜਨਾ ਪੈਂਦਾ, ਤਾਂ ਖੇਤੀ ਹੋਊ। ਜ਼ਮਾਨਾ ਇਹ ਆ ਗਿਆ, ਇਹ ਪਹਿਲਾਂ ਵਾਲਾ ਨਹੀਂ ਹੁਣ ਜ਼ਮਾਨਾ ਰਿਹਾ। ਅਪਡੇਟ ਕਰਾਂਗੇ, ਏ ਆਈ ਨਾਲ ਜੋੜਾਂਗੇ। ਏ ਆਈ ਆ ਗਈ, ਅਸੀਂ ਐਗਰੀਕਲਚਰ ਨੂੰ ਏ ਆਈ ਨਾਲ ਜੋੜ ਰਹੇ ਹਾਂ। ਅਸੀਂ ਸੜਕਾਂ ਸੜਕਾਂ ਦਾ ਮੁਆਇਨਾ ਕਰਾਇਆ ਕਿ ਕਿੰਨੀਆਂ ਸੜਕਾਂ ਰਿਪੇਅਰ ਹੋਣ ਵਾਲੀਆਂ ਨੇ। ਅਸੀਂ ਪਹਿਲਾਂ ਅਫਸਰਾਂ ਨੂੰ ਕਹਿਤਾ ਕਿ ਜੀ ਸੜਕਾਂ ਦੇ ਮਹਿਕਮੇ ਵਾਲਿਆਂ ਨੂੰ ਕਿ ਜੀ ਦੱਸੋ ਜੀ ਸਾਰੇ ਪੰਜਾਬ ਜਾ ਕੇ ਕਿ ਕਿੰਨੇ ਕਿੰਨੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਕਿੰਨੇ ਕਿਲੋਮੀਟਰ ਤੇ ਕਿੰਨਾ ਉਹ ਚ ਬਜਰੀ ਲੱਗੂ, ਕਿੰਨੀ ਉਹ ਚ ਲੁੱਕ ਪਊਗੀ। ਕਰ ਕਰਾ ਕੇ ਜੀ ਕਰ ਕਰਾ ਕੇ ਉਹਨਾਂ ਨੇ ਸਾਨੂੰ ਦੱਸਤਾ ਵੀ ਇੰਨੇ ਹਜ਼ਾਰ ਕਿਲੋਮੀਟਰ ਸੜਕਾਂ ਰਿਪੇਅਰ ਹੋਣ ਵਾਲੀਆਂ ਨੇ। ਅਸੀਂ ਫਿਰ ਏ ਆਈ ਦਾ ਇੱਕ ਮਾਡਲ ਜਿਹਾ ਲਿਆ। ਉਹ 'ਚ ਕੀ ਹੈ, ਇੱਕ ਲੇਜ਼ਰ, ਜਿਵੇਂ ਕੋਈ ਸੂਮੋ ਗੱਡੀ ਜਾਂ ਕੁਆਲਿਸ ਗੱਡੀ, ਉਹਦੀ ਡਿੱਗੀ ਖੋਲ ਕੇ ਉਹਦੇ ਪਿੱਛੇ ਧਰ ਦੋ, ਉਹ ਜਿਹੜਾ ਲੇਜ਼ਰ ਹੈ ਉਹ 'ਚ ਕੰਪਿਊਟਰ ਫੀਡ ਕਰ ਦਿੰਦੇ ਨੇ। ਮੂਹਰੇ ਉਹਦੇ ਕੈਮਰਾ ਲੱਗਿਆ ਹੋਇਆ ਗੱਡੀ ਦੇ, ਉਹ ਵੀ ਉਹਦੇ ਨਾਲ ਮਸ਼ੀਨ ਨਾਲ ਰਿਲੇਟਡ ਹੈ। ਮੂਹਰੋਂ ਗੱਡੀ ਐਂ ਦੱਸੀ ਜਾਂਦੀ ਹੈ, ਉਹ ਲੇਜ਼ਰ ਜਿਹੜਾ ਐ ਮਾਰੀ ਜਾਂਦਾ, ਜਿੱਥੇ ਜਿੱਥੇ ਟੋਆ ਹੈ ਉਹਨੂੰ ਨੋਟ ਕਰੀ ਜਾਂਦਾ। ਬਸ ਗੱਡੀ ਤੁਸੀਂ ਚਾਲੀ ਦੀ ਸਪੀਡ ਤੇ ਚਲਾਉਣੀ ਹੈ ਤੇ ਤੋਂ ਚਾਲੀ ਦੀ ਸਪੀਡ ਤੇ ਜਿੱਥੇ ਤੱਕ ਉਹ ਸੜਕ ਜਾਂਦੀ ਹੈ ਉਹ ਦੱਸ ਦੂਗਾ ਤੁਹਾਨੂੰ ਕਿ ਕਿੰਨੇ ਟੋਏ ਨੇ, ਕਿੰਨੇ ਡੂੰਘੇ ਨੇ, ਕਿੰਨੇ ਛੋਟੇ ਨੇ, ਇਹ ਤੇ ਕਿੰਨਾ ਖਰਚਾ ਆਊਗਾ। ਪਹਿਲਾਂ ਖਰਚਾ ਤਾਂ ਬਾਅਦ ਦੀ ਗੱਲ ਹੈ ਜੀ, ਪਹਿਲਾਂ ਤਾਂ ਬਾਰਾਂ ਤੇਰਾਂ ਸੌ ਕਿਲੋਮੀਟਰ ਸੜਕਾਂ ਹੀ ਉਹ ਨੇ ਜਿਹੜੀਆਂ ਹੈ ਹੀ ਨਹੀਂ, ਉਹਨਾਂ ਦੀ ਰਿਪੇਅਰ ਦੇ ਪੈਸੇ ਲਈ ਗਏ। ਉਹਨੇ ਦੱਸੀਆਂ ਘੱਟ, ਕਹਿੰਦੇ ਸਾਰੇ ਅਸੀਂ ਉੱਥੇ ਉੱਥੇ ਗਏ ਆ। ਜਿਵੇਂ ਹੁਣ ਕੋਈ ਪਿੰਡ ਨੂੰ ਕਿਸੇ ਨੂੰ ਪੌਣੇ ਛੇ ਕਿਲੋਮੀਟਰ ਜਾਂਦੀ ਹੈ, ਛੇ ਲਿਖ ਦੋ, ਕੌਣ ਪੁੱਛਦਾ ਉੱਥੇ? ਕਿਸੇ ਨੂੰ ਸਾਢੇ ਛੇ ਜਾਂਦੀ ਹੈ, ਸੱਤ ਲਿਖ ਦੋ, ਕੌਣ ਪੁੱਛਦਾ ਉੱਥੇ? ਐ ਅੱਧਾ ਅੱਧਾ ਪੌਣਾ ਪੌਣਾ ਕਰਕੇ ਬਾਰਾਂ ਸੌ ਕਿਲੋਮੀਟਰ ਉਹ ਸੜਕਾਂ ਨੇ ਜਿਹੜੀਆਂ ਧਰਤੀ ਤੇ ਹੈ ਹੀ ਨਹੀਂ, ਪਰ ਉਹਦੀ ਰਿਪੇਅਰ ਵੀ ਹੋਈ ਜਾਂਦੀ ਹੈ, ਉਹ ਤੇ ਲੁੱਕ ਵੀ ਪਈ ਜਾਂਦੀ ਹੈ। ਢਾਈ ਸੌ ਕਰੋੜ ਰੁਪਈਆ ਬਚ ਗਿਆ ਜੀ ਉਹ ਲੇਜ਼ਰ ਕਰਕੇ, ਢਾਈ ਸੌ ਕਰੋੜ ਰੁਪਈਆ ਉਹ ਲਾਏ ਨੇ। ਹੁਣ ਅਸੀਂ ਕੰਪਿਊਟਰ ਹੁਣ ਹੁਣ ਸਾਰੇ ਫੜੇ ਜਾਣਗੇ, ਦੇਖਿਓ ਸਹੀ ਹੁਣ ਤੁਸੀਂ। ਇਸ ਕਰਕੇ ਅੱਜ ਪਾਣੀ, ਅੱਜ ਨਸ਼ੇ, ਇਹ ਸਾਨੂੰ ਇਹਨਾਂ ਦੇ ਪਾਣੀ ਦੇ ਹੱਕ 'ਚ ਖੜਨਾ ਪਊ, ਨਸ਼ਿਆਂ ਦੇ ਵਿਰੁੱਧ ਲੜਨਾ ਪਊ। ਔਰ ਖੜੇ ਆ, ਤੁਸੀਂ ਸਾਨੂੰ ਚੁਣ ਕੇ ਭੇਜਿਆ, ਅਸੀਂ ਖੜੇ ਆ। ਨੰਗਲ ਡੈਮ ਮੈਂ ਜਾ ਕੇ ਆਇਆ ਸੀ, ਦੇਖਿਆ ਸਾਰਾ, ਕੋਈ ਇੱਕ ਬੂੰਦ ਵੀ ਅਸੀਂ ਪਾਣੀ ਨਹੀਂ ਦੇਣੀ, ਸਾਡੇ ਕੋਲ ਹੈ ਹੀ ਨਹੀਂ, ਸਾਡਾ ਤਾਂ ਆਪਦਾ ਸ਼ੁਰੂ ਹੋ ਗਿਆ ਹੁਣ। ਅਸੀਂ ਤਾਂ ਇੱਕ ਜੂਨ ਕਰਤਾ ਜੀ, ਇਸ ਵਾਰ ਝੋਨੇ ਦੀ ਜਿਹੜੀ ਬਿਜਾਈ ਹੈ ਇੱਕ ਜੂਨ ਤੋਂ ਕਰਤੀ, ਤਾਂ ਸਾਨੂੰ ਪਾਣੀ ਪਹਿਲਾਂ ਦੇਣਾ ਪੈਣਾ।
ਤਾਂ ਕਿ ਅਸੀਂ ਅਸੀਂ ਚਾਹੁੰਦੇ ਹਾਂ ਕਿ ਇੱਕ ਜੂਨ ਤੋਂ ਬੀਜੀਏ ਤਾਂ ਉਹ ਸਤੰਬਰ ਵੀਹ ਤੱਕ ਆ ਜੇ, ਸਤੰਬਰ ਵੀਹ ਤੱਕ, ਪੰਦਰਾਂ ਵੀਹ ਤੱਕ ਆ ਜਾਊਗੀ। ਤਾਂ ਉਸ ਵੇਲੇ ਹਵਾਵਾਂ ਜਿਹੜੀਆਂ ਨੇ, ਉਸ ਵੇਲੇ ਮੋਇਸਚਰ ਨਹੀਂ ਹੁੰਦਾ, ਨਮੀ ਨਹੀਂ ਹੁੰਦੀ ਉਸ ਵੇਲੇ, ਨਾ ਤਾਂ ਮੋਇਸਚਰ ਦਾ ਪੰਗਾ ਪਵੇ ਕੋਈ, ਨਾ ਉਸ ਵੇਲੇ ਹਵਾਵਾਂ ਵੈਸਟਰਨ ਹਵਾਵਾਂ ਚੱਲ ਰਹੀਆਂ ਹੁੰਦੀਆਂ ਨੇ, ਉਸ ਵੇਲੇ ਹਵਾਵਾਂ ਚੱਲ ਰਹੀਆਂ ਹੁੰਦੀਆਂ। ਉਹ ਜਿਹੜਾ ਪਰਾਲੀ ਪਰੂਲੀ ਕਹਿੰਦੇ ਆ ਨਾ, ਇੱਧਰ ਨੂੰ ਜਾਂਦਾ, ਉਹ ਇੱਧਰ ਨੂੰ ਲੰਘ ਜਾਓ ਯਾਰ, ਇੱਧਰਲਿਆਂ ਨੇ ਤਾਂ ਉਹੀ ਤੰਗ ਕੀਤੇ ਹੋਏ ਆ ਪਹਿਲਾਂ ਹੀ, ਠੀਕ ਹੈ ਨਾ, ਇੱਧਰ ਨੂੰ ਲੰਘ ਜਾਓ, ਆਪਾਂ ਨੂੰ ਕੋਈ ਉਹ ਹੈ, ਠੀਕ ਹੈ ਨਾ। ਇਹ ਇਸ ਕਰਕੇ ਅਸੀਂ ਪੰਦਰਾਂ ਦਿਨ ਐਡਵਾਂਸ ਕਰਕੇ ਚੈੱਕ ਕਰ ਰਹੇ ਹਾਂ, ਪੰਦਰਾਂ ਦਿਨ ਐਡਵਾਂਸ। ਸਾਨੂੰ ਪਾਣੀ ਪਹਿਲਾਂ ਚਾਹੀਦਾ। ਨਾਲੇ ਤਾਂ ਕਹਿੰਦੇ ਸਾਨੂੰ ਚੌਲ ਦਿਓ, ਨਾਲੇ ਕਹਿੰਦੇ ਸਾਨੂੰ ਕਣਕ ਦਿਓ, ਸਰੋਂ ਦਿਓ, ਮੱਕੀ ਦਿਓ, ਆਲੂ ਦਿਓ, ਦਾਲਾਂ ਦਿਓ, ਨਾਲੇ ਕਹਿੰਦੇ ਪਾਣੀ ਨਹੀਂ ਲੈਣਾ, ਪਾਣੀ ਸਾਡਾ ਹੈ, ਪਾਣੀ। ਫਿਰ ਅਸੀਂ ਕਿਵੇਂ ਗਮਲਿਆਂ 'ਚ ਲਾਈਏ ਅਸੀਂ ਝੋਨਾ, ਗਮਲਿਆਂ 'ਚ ਬੀਜਿਆ ਕਰੀਏ ਅਸੀਂ ਕਣਕਾਂ ਆਪਦੀਆਂ। ਸੋ ਇਹਨਾਂ ਨਾਲ ਇਹ ਧੱਕਾ ਜਿਹੜਾ ਪੰਜਾਬ ਨਾਲ ਹਮੇਸ਼ਾ ਵਿਤਕਰਾ ਹੁੰਦਾ ਰਿਹਾ। ਪਹਿਲਾਂ ਵਾਲੇ ਸਾਡੇ ਜਿਹੜੇ ਪੁਰਖੇ ਸੀ ਉਹ ਇਹੀ ਕੁਛ ਛੱਡ ਛੱਡ ਕੇ ਗਏ ਆਪਾਂ ਨੂੰ, ਝਗੜੇ ਝਮੇਲੇ, ਕਰਜ਼ੇ, ਆਹ ਆਹ ਚੀਜ਼ਾਂ ਛੱਡ ਕੇ ਗਏ ਆ। ਠੀਕ ਕਰਾਂਗੇ, ਕੋਈ ਗੱਲ ਨਹੀਂ।